ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੰਬੋਧਨ ਹੋ ਕੇ ਗੱਲ ਕਰਨਾ ਚਾਹੁੰਦਾ। ਫੇਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ, ਉਹਨਾਂ ਨੂੰ ਬੁਰਾ ਲੱਗਦਾ, ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ। ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਿਹਾ। ਨਹੀਂ, ਜਿੱਥੇ ਵੀ ਤੁਸੀਂ ਹੋਵੋਗੇ, ਮੈਂ ਤੁਹਾਤੋਂ ਟਾਈਮ ਮੰਗਦਾ ਹਾਂ। ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ, ਤੁਸੀਂ ਆਪਣੇ OSD ਨੂੰ ਕਹਿ ਸਕਦੇ ਹੋ, ਕਿਸੇ ਨੂੰ ਵੀ ਕਹਿ ਸਕਦੇ ਹੋ। ਜਦੋਂ ਇੱਕ ਨੁਮਾਇੰਦਾ ਕੋਈ ਵੀ, ਚਾਹੇ ਆਮ ਆਦਮੀ ਹੋਵੇ ਕੋਈ ਵੀ, ਜੇ ਉਹਦਾ ਕੋਈ ਇਸ਼ੂ ਉਹ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ, ਤਾਂ ਫਿਰ ਕਿਵੇਂ ਕੰਮ ਚੱਲੂ? ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਣਾ ਚਾਹੁੰਦਾ। ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ, ਰੇਲਵੇ ਮਿਨਿਸਟਰੀ ਤੁਹਾਡੇ ਨਾਲ ਮਹਿਕਮਾ ਗੱਲ ਕਰ ਕਰਕੇ ਥੱਕ ਗਿਆ। ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ ਮੀਡੀਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ, ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂਗਾ। ਐਡੇ ਢੀਠ ਹੋ ਤੁਸੀਂ ਲੋਕ, ਤੁਸੀਂ ਕੰਮ ਕਰਨ ਆਏ ਨਹੀਂ, ਤੁਸੀਂ ਸਿਰਫ ਅਯਾਸ਼ੀਆਂ ਹੋਟਲਾਂ 'ਚ ਕਰਨ, ਰਹਿਣ, ਖਾਣ ਪੀਣ ਆਏ ਹੋ, ਹੋਰ ਤੁਹਾਡਾ ਕੋਈ ਕੰਮ ਨਹੀਂ। ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦਿੰਦਾ, ਲੈਵਲ ਕ੍ਰਾਸਿੰਗ ਨੰਬਰ 164A, 164A at ਜਿਹੜਾ ਇਹ ਦੁਰਾਹਾ ਸਾਹਨੇਵਾਲ ਸਟੇਸ਼ਨ, ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਏ ਪੁਲ ਦੀ, ਜਿਹੜਾ ਡਿਵੀਜ਼ਨ ਨਾਰਦਰਨ ਰੇਲਵੇਜ਼, ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣੀ ਪੈਂਦੀ ਹੈ। ਉਦੋਂ ਬਾਅਦ ਇਹ ਜਿਹੜੀ ਬ੍ਰਿਜ ਆ ਬਣਾਉਣ ਲਈ PWD ਮਹਿਕਮੇ ਨੇ ਅਪਰੂਵਲ ਦਿੱਤੀ ਸੀ 18/7/2014 ਨੂੰ। ਉਦੋਂ ਬਾਅਦ ਕੀ ਹੋਇਆ, ਇਹ ਜਿਹੜਾ PWD ਨੇ ਕੰਮ ਕਰਨ ਨੂੰ ਦਿੱਤਾ ਸੀ, ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ, ਉਹਨੂੰ ਇਹ ਕੰਮ ਦਿੱਤਾ ਸੀ ਨਾਰਦਰਨ ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ। ਤੇ ਉਹ ਜਿਹੜਾ ਕੰਮ ਸੀ ਉਹ ਉਦੋਂ ਬਾਅਦ ਜਿਹੜਾ PWD ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ। ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ PWD ਨੇ 5/8/2021। PWD ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ। ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਲਾ ਪੈ ਗਿਆ, PWD ਦਾ ਕੀ ਹੋਇਆ। ਉਦੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟਰੈਕ ਦੇ ਹਿਸਾਬ ਨਾਲ ਮਿਲਾ ਕੇ, ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ। ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਹੈ ਵੀ ਜਿੰਨੀ ਵਾਰ ਫਾਟਕ ਬੰਦ ਹੋ ਜਾਂਦਾ ਏ, ਉਹ ਦੋ ਲਾਈਨਾਂ ਨੂੰ ਕ੍ਰਾਸ ਕਰਦੇ, ਉਹ ਹਿਸਾਬ ਆ। ਤੇ ਅਸੀਂ ਇਹ ਕਿਹਾ, ਉਦੋਂ ਬਾਅਦ 8 ਮਹੀਨੇ 9 ਮਹੀਨੇ ਮੈਨੂੰ ਹੋ ਗਏ ਲੱਗੇ ਨੂੰ, ਉਹ ਵੀ ਮੈਂ ਦਿਖਾਉਣਾ। ਅਸੀਂ ਕਿਹਾ ਭਾਈ ਪੰਜਾਬ ਤੋਂ ਕੰਮ ਨਹੀਂ ਹੋ ਰਿਹਾ, ਪੰਜਾਬ ਦੀ PWD ਹੱਥ ਖੜੇ ਕਰ ਗਈ ਆ, ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ, ਤੇ ਇੱਥੇ ਇਹ ਫਾਟਕ ਘੰਟੋ ਬੱਧੀ ਜਿਹੜਾ ਇਹ ਦੋਰਾਹੇ ਸਾਹਨੇਵਾਲ ਵਾਲਾ ਜਿਹੜਾ ਇਹ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨਹਿਰ ਦੇ ਨਾਲ, ਲੁਧਿਆਣਾ ਤਾਂ ਹੈ ਹੀ ਹੈ, ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅੱਗੇ ਸਿੱਧਾ ਸ਼੍ਰੀ ਅਨੰਦਪੁਰ ਸਾਹਿਬ ਤਖਤ ਸਾਹਿਬ ਤੇ ਜਾਂਦਾ ਹੈ, ਉਦੋਂ ਬਾਅਦ ਰੋਪੜ ਤੇ ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋਡ ਜਾਂਦੀ ਆ, ਪਹਾੜਾਂ ਤੇ ਲੋਕ ਜਾਂਦੇ ਆ ਮਨਾਲੀ ਤੱਕ, ਇਹ ਰੋਡ ਵਰਤਦੇ ਆ। ਤੇ ਲੁਧਿਆਣੇ ਦੇ ਲੋਕ ਜਿਹੜੇ ਚੰਡੀਗੜ੍ਹ ਵੀ ਜਾਂਦੇ ਆ, ਉਹ ਵੀ ਇਹ ਰੋਡ ਵਰਤਦੇ ਆ। ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ, ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ, ਮੈਂ ਇਸ ਮੁੱਖ ਮੰਤਰੀ ਨੂੰ, ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਿਹਾ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ 76 ਨਾ 70.56, 70 ਕਰੋੜ 56 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ, ਜਿਹੜਾ ਕਿ 1 ਰੁਪਈਆ ਵੀ ਪੰਜਾਬ ਸਰਕਾਰ ਨੂੰ ਲੋੜ ਨਹੀਂ, ਉਹ ਅਸੀਂ ਰੇਲਵੇ ਲਾਵਾਂਗੇ। ਇਹ ਅਸੀਂ ਕਮਿਟਮੈਂਟ ਕਰਤੀ, ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ। ਦੱਸੋ ਜੀ ਹੋਰ ਇਹ ਤੋਂ ਵੱਧ ਕੀ ਚਾਹੀਦਾ? ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ, ਇਹਨਾਂ ਦਾ ਭੱਜ ਗਿਆ, ਇਹਨਾਂ ਕੋਲ ਪੈਸੇ ਨਹੀਂ ਗਏ, ਡਿਸਪਿਊਟ ਖੜਾ ਹੋ ਗਿਆ, ਤੇ ਅਸੀਂ ਉਹ ਕਹਿੰਦੇ ਆ ਵੀ ਅਸੀਂ ਬਣਾ ਕੇ ਦੇਵਾਂਗੇ ਲੋਕਾਂ ਦੇ ਲਈ, ਰੇਲਵੇ ਮਹਿਕਮਾ ਬਣਾ ਕੇ ਦਊਗਾ। ਜਦੋਂ ਮੈਂ ਮਿਨਿਸਟਰੀ ਚਲਾ ਗਿਆ, ਮੇਰਾ ਪੰਜਾਬ ਆ ਭਾਈ, ਜਿੰਨੇ ਵੀ ਪੁਲ ਹੋਣਗੇ ਅਸੀਂ ਬਣਾਵਾਂਗੇ। ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਿੱਠੀ, ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਰਿਹਾ। ਗੱਲ ਕਰਦਾ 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 ਅਖੀਰ ਆ ਬੜੇ ਭਾਰੀ ਚਿੱਠੀਆਂ ਏ, ਕਿੰਨੀ ਵਾਰ PWD ਮਹਿਕਮੇ ਨਾਲ ਰੇਲਵੇ ਨੇ ਲਿਖੀਆਂ, ਕਿਹਨੇ ਕਿਹਨੇ ਹੋਰ ਗੱਲਾਂ ਕੀਤੀਆਂ। ਉਦੋਂ ਬਾਅਦ ਇੱਕ ਗੱਲ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ, ਇਹ 27/1/2025 ਦੀ ਗੱਲ ਆ। ਜਦੋਂ ਚੰਡੀਗੜ੍ਹ ਮੀਟਿੰਗ ਹੋਈ, ਚੀਫ ਮਿਨਿਸਟਰ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀ ਭਗਤ ਜੀ, ਤੇ PWD ਦੇ ਸੈਕਟਰੀ ਵੀ, ਪ੍ਰਿੰਸੀਪਲ ਸੈਕਟਰੀ ਵੀ ਰਵੀ ਭਗਤ ਜੀ ਨੇ। ਉਹਨਾਂ ਨਾਲ 27/1/2025 ਨੂੰ ਉਹਨਾਂ ਦੇ ਦਫ਼ਤਰ 'ਚ PWD ਦੇ ਤੇ ਰੇਲਵੇ ਮਹਿਕਮੇ ਦੀ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ, ਉਹਨਾਂ ਨਾਲ ਮੀਟਿੰਗ ਹੋਈ। ਉਦੋਂ ਬਾਅਦ ਮੈਂ 1 ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ, ਮੈਂ ਫਿਰ 1 ਮਾਰਚ 2025 ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲਓ, ਕੋਈ ਗੱਲ ਕਰ ਲਓ, ਨਹੀਂ। ਉਦੋਂ ਬਾਅਦ ਮੈਂ DO ਲੈਟਰਾਂ ਲਿਖਣੀਆਂ ਸ਼ੁਰੂ ਕੀਤੀਆਂ ਮੁੱਖ ਮੰਤਰੀ ਸਾਹਿਬ ਨੂੰ। ਇੱਕ ਪਹਿਲੀ ਮੈਂ DO letter ਆ ਜਿਹੜੀ 21 ਮਈ ਨੂੰ, ਇਹ ਮੈਂ ਆਪਣੇ ਮਹਿਕਮੇ ਦਾ ਪਹਿਲਾਂ ਲੱਗਿਆ ਰਿਹਾ, ਮੈਂ ਆਪਣੇ ਮੇਰੇ ਦਫ਼ਤਰ ਤੋਂ 21 ਮਈ ਦੀ ਇਹਨਾਂ ਨੂੰ DO letter, ਇੱਕ ਇੱਕ ਚੀਜ਼ ਮੈਂ ਵਿਸਤਾਰ ਨਾਲ ਇਹਨਾਂ ਨੂੰ ਇਹ ਦੱਸੀ ਵੀ ਕੀ ਗੱਲ ਆ, ਕੀ ਇਹ ਬਾਤ ਆ। ਭਾਈ ਭਗਵੰਤ ਮਾਨ ਸਾਹਿਬ, ਥੋੜਾ ਇਹਦਾ ਸਾਨੂੰ, ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ, ਤੁਸੀਂ ਤਾਂ PWD ਮਹਿਕਮੇ ਨੇ ਇੰਨਾ ਲਿਖਣਾ ਵੀ ਹਾਂ ਭਾਈ ਬਣਾ ਲਓ, ਕਿਉਂਕਿ ਜਿਹੜਾ ਪੁਲ ਬੇਸ਼ੱਕ ਰੇਲਵੇ ਤੇ ਬਣਨਾ, ਜਦੋਂ ਉਹ ਲਹਿੰਦਾ ਹੈ ਦੋਨੋਂ ਪਾਸੇ, ਉਹ PWD ਦੀ ਜਗ੍ਹਾ ਹੁੰਦੀ ਹੈ, ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਹੈ। ਇਹ ਚਿੱਠੀ ਦਾ ਕੋਈ ਅਸਰ ਨਹੀਂ। ਉਸ ਤੋਂ ਬਾਅਦ ਫੇਰ ਮੈਂ ਭਾਈ 2 ਜੂਨ ਨੂੰ ਫੇਰ ਚਿੱਠੀ ਲਿਖੀ ਆ, ਉਹਦਾ ਕੋਈ ਅਸਰ ਨਹੀਂ। ਫੇਰ ਉਸ ਤੋਂ ਬਾਅਦ ਮੈਂ ਤੀਜੀ ਚਿੱਠੀ ਲਿਖੀ ਆ, ਫੇਰ ਥਰਡ DO letter ਆ ਜਿਹੜੀ ਉਹ ਭੇਜੀ ਆ 2/6/2025। ਹੁਣ ਅੱਜ ਮੈਂ ਫੇਰ ਚੌਥੀ DO ਲਿਖਣ ਲੱਗਿਆ। ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ, ਆਮ ਬੰਦੇ ਦਾ ਤਾਂ ਕੀ ਸੁਣਵਾਈ ਹੋਣੀ ਆ। ਇੱਕ ਮਿਨਿਸਟਰ ਲਿਖ ਲਿਆ, ਉਹਦਾ ਇਹ ਵੀ ਜਵਾਬ ਨਹੀਂ ਆਉਂਦਾ, ਕੋਈ ਆਫਿਸ ਚੋਂ ਇਹ ਜਵਾਬ ਨਹੀਂਗਾ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਆ। ਇਹ ਤੁਸੀਂ ਅੰਦਾਜ਼ਾ ਲਾ ਲਓ। ਹੁਣ ਮੈਂ ਬੇਨਤੀ ਕਰਨ ਲੱਗਿਆ ਵੀ 2 ਦਿਨ, ਕਿਉਂਕਿ ਇੱਕ ਤਾਂ ਲੁਧਿਆਣੇ ਦੀ ਊਂ ਤਾਂ ਤੁਸੀਂ ਨਹੀਂ ਸੁਣਦੇ, ਇੱਕ ਤਾਂ ਇਲੈਕਸ਼ਨ ਚੱਲ ਰਹੀ ਆ, ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ਅੜਿੱਕਾ ਇਹ ਪੁਲ ਦਾ, ਇਹ ਲੋਕਾਂ ਨੂੰ ਤੰਗ ਕਰ ਰਿਹਾ। ਹੁਣ 2 ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ, ਜੇ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਹੇ ਆ, ਕੋਈ ਲੋਕਾਂ ਨੂੰ ਲੈ ਕੇ ਆ ਰਹੇ ਆ, ਮੈਂ ਇਕੱਲਾ ਤੁਹਾਡੇ ਕੋਲ ਆਉਂਗਾ, ਮੈਂ ਤੁਹਾਡੇ ਆਫਿਸ 'ਚ ਟਾਈਮ ਵੀ ਲਿਖਾ ਦਿੰਦਾ ਵੀ ਭਾਈ ਮਿਲਣਾ ਏ ਉੱਥੋਂ, ਪਰ ਟਾਈਮ ਤੁਸੀਂ ਦੇਣਾ ਨਹੀਂ, ਨਾ ਤੁਸੀਂ ਕੋਈ ਗੱਲ ਕਰਨੀ ਆ, ਉਹ ਅਸੀਂ ਤੁਹਾਨੂੰ ਜਾਣਦੇ ਹੋ ਤੁਸੀਂ ਕਿੱਡੇ ਕੁ ਜੋਗੇ। ਤੇ ਫੇਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ, ਇਹਨਾਂ ਨੂੰ ਆ ਕੋਠੀ ਯਾਦ ਆਉਂਦੀ। ਮੈਂ ਕੋਠੀ 'ਚ ਨਹੀਂ ਆਉਂਗਾ, ਮੈਂ ਲੁਧਿਆਣੇ ਤੁਹਾਡੇ ਹੋਟਲ 'ਚ ਆਉਂਗਾ ਜਿੱਥੇ ਸਾਰੇ ਹੀ ਆਉਂਦੇ ਆ। ਹੋਟਲ ਤਾਂ ਸਭ ਦਾ ਨਾ, ਇਹ ਗੱਲ ਠੀਕ ਆ ਵੀ ਅਸੀਂ ਨਹੀਂ ਰਹਿ ਸਕਦੇ ਉੱਥੇ, ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰਿਆਂ 'ਚ ਰਹਿ ਲਈਏ, ਉੱਥੇ ਗਰਸ਼ੱਲੇ ਉਡਾਈਏ, ਉਹ ਤਾਂ ਤੁਸੀਂ ਉਡਾ ਸਕਦੇ ਹੋ, ਇਹ 'ਚ ਕੋਈ ਸ਼ੱਕ ਨਹੀਂ। ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਹੈ ਵੀ ਤੁਸੀਂ ਇਹਦਾ ਹੱਲ ਕੱਢ ਲਓ, ਨਾ ਮੈਨੂੰ ਆਉਣ ਦੀ ਲੋੜ ਪਵੇ। ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ, ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪ ਪੁਲ ਬਣਾ ਲਓ, ਉਹ ਜੀ ਸਦਕੇ ਤੁਸੀਂ ਬਣਾਓ, ਸਾਨੂੰ ਤਾਂ ਕੋਈ ਆਪੱਤੀ ਨਹੀਂ, ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਦੇ ਹਾਂ ਜੇ ਤੁਸੀਂ ਬਣਾਉਣਾ। ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਦੇਣਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ, ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਦੇ ਹਾਂ। ਗੱਲ ਤਾਂ ਦੋ ਹੀ ਆ ਨਾ, 70 ਕਰੋੜ ਰੁਪਈਆ ਜਿਹੜਾ ਲੱਗਣਾ, 56 ਲੱਖ, ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣ। ਇਹਦਾ ਫੈਸਲਾ ਹੈ ਜਿਹੜਾ ਤੁਸੀਂ 2 ਦਿਨਾਂ ਬਾਅਦ ਤੁਹਾਡੇ ਤੋਂ ਆਸ ਰੱਖਾਂਗੇ, ਨਹੀਂ ਤੁਹਾਡੇ ਭਾਈ ਲੋਕਾਂ ਖਾਤਰ ਤੁਹਾਡੇ ਦਰਵਾਜ਼ੇ ਤੇ ਵੀ ਜਾਵਾਂਗੇ। ਧੰਨਵਾਦ।